ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਹ ਸ਼ੋਅ ਦੇ ਵਿੱਚ ਆਪਾਂ ਪੰਜ ਛੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਗੱਲ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ ਕਿ ਲਗਭਗ ਹਰ ਰੋਜ਼ ਅਸੀਂ ਅਮਰੀਕਾ ਦੇ ਅੰਦਰ ਜਿਸ ਤਰ੍ਹਾਂ ਦੀ ਇਮੀਗ੍ਰੇਸ਼ਨ ਦੀ ਸਿਚੁਏਸ਼ਨ ਹੈ, ਇੱਥੇ ਆਉਣ ਲਈ ਕਿੰਨੀ ਤਕਲੀਫ ਹੈ, ਇੱਥੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਪਹਿਲਾਂ ਵਾਂਗੂ, ਉਹਦੇ ਬਾਰੇ ਅਕਸਰ ਜਾਣਕਾਰੀ ਦਿੰਦੇ ਰਹਿੰਦੇ ਹਾਂ, ਜਿੰਨੀ ਕੁ ਸਾਡੇ ਕੋਲ ਪ੍ਰਾਪਤ ਹੁੰਦੀ ਹੈ। ਲੇਕਿਨ ਸਾਡੇ ਜਿਹੜੇ ਲੋਕ ਆ, ਉਹ ਦੂਸਰੇ ਦੀ ਗੱਲ ਸੁਣਨਾ ਪਸੰਦ ਨਹੀਂ ਕਰਦੇ ਔਰ ਜਿਹਦੇ ਕਰਕੇ ਉਹ ਕਈ ਵਾਰ ਜ਼ਿਆਦਾ ਨੁਕਸਾਨ ਵਿੱਚ ਵੀ ਰਹਿ ਜਾਂਦੇ। ਆਹ ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈ ਕਿ ਨਿਊਯਾਰਕ ਦੇ ਵਿੱਚ ਆਪਣੇ ਛੇ ਬੰਦੇ ਉਹ ਗ੍ਰਿਫਤਾਰ ਕਰ ਲਏ ਗਏ, ਜਿਹੜੇ ਕਿ ਕੈਨੇਡਾ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋ ਕੇ ਨਿਊਯਾਰਕ ਪਹੁੰਚੇ ਸਨ। ਔਰ ਦੇਖੋ ਕਿਹੋ ਜਿਹੀ ਗੱਲ ਹੈ ਕਿ ਇਹ ਪੁਲਿਸ ਨੇ ਅਰੈਸਟ ਨਹੀਂ ਕੀਤਾ ਇਹਨਾਂ ਨੂੰ, ਉਹ ਜਿਹੜੇ ਉਹਨਾਂ ਦੇ ਆਲੇ ਦੁਆਲੇ ਰਹਿਣ ਵਾਲੇ ਲੋਕ ਸਨ, ਉਹਨਾਂ ਨੇ ਹੀ ਪੁਲਿਸ ਨੂੰ ਜਾਣਕਾਰੀ ਦਿੱਤੀ ਕਿ ਇਹ ਛੇ ਬੰਦੇ ਇਲੀਗਲ ਬੰਦਿਆਂ ਵਾਂਗੂ ਇੱਥੇ ਫਿਰ ਰਹੇ ਆ ਔਰ ਇਹਨਾਂ ਨੂੰ ਫੜ ਕੇ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਜਾਵੇ। ਅਗਰ ਇਹ ਇਲੀਗਲ ਆ ਤੇ ਇਹਨਾਂ ਨੂੰ ਜਿੱਥੋਂ ਇਹ ਆਏ ਆ, ਉੱਥੇ ਵਾਪਸ ਭੇਜਿਆ ਜਾਵੇ। ਤੇ ਪੁਲਿਸ ਮੌਕੇ ਤੇ ਪਹੁੰਚੀ, ਪਹੁੰਚ ਕੇ ਉਹਨਾਂ ਨੇ ਥੋੜ੍ਹੀ ਬਹੁਤ ਜਾਣਕਾਰੀ ਪ੍ਰਾਪਤ ਕੀਤੀ ਉਹਨਾਂ ਬੰਦਿਆਂ ਬਾਰੇ। ਬਾਅਦ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਔਰ ਅਰੈਸਟ ਕਰਕੇ ਉਹਨਾਂ ਨੇ ਅਗਲੀ ਕਾਰਵਾਈ ਜਿਹੜੀ ਆ ਆਪਣੀ ਆਰੰਭ ਕਰ ਦਿੱਤੀ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇੱਥੇ ਅੱਜ ਕੱਲ੍ਹ ਆਉਣਾ ਤੇ ਇੱਥੇ ਆਣ ਕੇ ਕੋਈ ਰੁਜ਼ਗਾਰ ਪ੍ਰਾਪਤ ਕਰ ਸਕਣਾ ਜਾਂ ਇੱਥੇ ਬਿਜ਼ਨਸ ਆਪਣਾ ਕੋਈ ਚਾਲੂ ਕਰ ਸਕਣਾ, ਇਹ ਪਹਿਲਾਂ ਵਾਂਗ ਕੋਈ ਆਸਾਨ ਨਹੀਂ। ਸੋ ਇਹ ਜਿਹੜੇ ਛੇ ਬੰਦੇ ਆਏ ਆ, ਇਹਨਾਂ ਦਾ ਦੇਖੋ ਕਿੰਨਾ ਪੈਸਾ ਬਰਬਾਦ ਹੋਇਆ ਹੋਵੇਗਾ। ਆਉਣ ਵਾਲੇ ਜਲਦੀ ਦਿਨਾਂ ਦੇ ਵਿੱਚ, ਮਹੀਨਿਆਂ ਵਿੱਚ ਨਹੀਂ, ਸਾਲਾਂ ਦੇ ਵਿੱਚ ਵੀ ਇਹ ਜਲਦੀ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਨਹੀਂ ਹੋ ਸਕਣਗੇ। ਪੈਰਾਂ ਤੇ ਤਾਂ ਤਾਂ ਖੜ੍ਹੇ ਹੋਣਗੇ ਜੇਕਰ ਇੱਥੋਂ ਦੀ ਪੁਲਿਸ ਉਹਨਾਂ ਨੂੰ ਰਿਹਾ ਕਰੇਗੀ।
ਬਾਅਦ ਦੇ ਵਿੱਚ ਜਾ ਕੇ ਉਹ ਕੋਈ ਆਪਣੀ ਰਣਨੀਤੀ ਬਣਾਉਣਗੇ, ਲੇਕਿਨ ਫਿਲਹਾਲ ਤਾਂ ਪੁਲਿਸ ਦੀ ਕਸਟਡੀ ਵਿੱਚ ਹਨ। ਅੱਗੇ ਉਹਨਾਂ ਦੇ ਨਾਲ ਕਿਹੋ ਜਿਹਾ ਸਰਕਾਰੀ ਤੌਰ ਦੇ ਉੱਤੇ ਸਲੂਕ ਹੁੰਦਾ ਆ, ਕਿਹੋ ਜਿਹਾ ਨਹੀਂ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਔਰ ਦੂਸਰੀ ਇੱਕ ਮਨਹੂਸ ਖਬਰ ਜਿਹੜੀ ਹੋਰ ਇੱਥੇ ਦੇ ਨਬਰਾਸਕਾ ਸਟੇਟ ਤੋਂ ਮਿਲੀ ਆ, ਜਿਹਦੇ ਤਹਿਤ ਸਾਡੇ ਭਾਰਤੀ ਮੂਲ ਦੇ ਲੋਕ ਜਿਹੜੇ ਆ, ਮੈਂ ਜੇ ਇਹ ਕਹਾਂ ਕਿ ਉਹਨਾਂ ਵਿੱਚੋਂ ਬਹੁਤ ਸਾਰੇ ਐਸੇ ਹੁੰਦੇ ਆ ਜਿਹੜੇ 4 ਡਾਲਰਾਂ ਦੀ ਖਾਤਰ ਕਿਸੇ ਕਿਸਮ ਦਾ ਗੰਦ ਪਾਉਣ ਤੋਂ ਗੁਰੇਜ਼ ਨਹੀਂ ਕਰਦੇ। ਉਹ ਉੱਥੇ ਇੱਕ ਕੁਝ ਬੰਦੇ ਜਿਹੜੇ ਸੀਗੇ, ਜਿਨ੍ਹਾਂ ਵਿੱਚ 17 ਜਿਹੜੀਆਂ ਅਡਲਟ ਔਰਤਾਂ ਸੀ, ਔਰ ਉਹਨਾਂ ਵਿੱਚ ਜਿਹੜੇ ਹੋਟਲ ਦੇ ਕੋਈ ਮਾਲਕ ਸੀਗੇ, ਉਹ ਵੀ ਸੀ, ਉੱਥੇ ਕੋਈ ਪੇਸ਼ਾ ਵਗੈਰਾ ਕਰਵਾਉਂਦੇ ਸੀ। ਔਰ ਉੱਥੇ ਪੁਲਿਸ ਨੇ ਕਿਸੇ ਜਾਣਕਾਰੀ ਦੇ ਤਹਿਤ ਉਹਨਾਂ ਤੇ ਛਾਪਾ ਮਾਰਿਆ ਔਰ ਉਹਨਾਂ ਵਿੱਚੋਂ 17 ਔਰਤਾਂ ਨੂੰ, ਜਿਨ੍ਹਾਂ ਵਿੱਚ 10 ਛੋਟੀਆਂ-ਛੋਟੀਆਂ ਬੱਚੀਆਂ ਵੀ ਸ਼ਾਮਲ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਔਰ ਇਹ ਸਾਰੇ ਦੇ ਸਾਰੇ ਭਾਰਤੀ ਮੂਲ ਦੇ ਲੋਕ ਸੀ। ਭਾਰਤੀ ਮੂਲ ਦੇ ਲੋਕਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਉਹ ਕਿਹੜੇ ਸਟੇਟ ਨੂੰ ਬਿਲੋਂਗ ਕਰਦੇ ਸੀ, ਕਿਹੜੇ ਨੂੰ ਨਹੀਂ ਸੀ ਕਰਦੇ, ਇਹਦੇ ਬਾਰੇ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ, ਲੇਕਿਨ ਭਾਰਤੀ ਮੂਲ ਦੇ ਲੋਕ ਸੀ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਇਸ ਪੱਧਰ ਤੱਕ ਆਪਣੇ ਨਿੱਜੀ ਸਵਾਰਥਾਂ ਦੀ ਪੂਰਤੀ ਲਈ ਆਪਣਾ ਗੰਦ ਵੀ ਪਾ ਸਕਦੇ ਹਾਂ, ਜੇਕਰ ਸਾਡੇ ਨਿੱਜੀ ਸਵਾਰਥ ਉੱਥੋਂ ਪੂਰੇ ਹੋਣ। ਲੇਕਿਨ ਇਹ ਰੱਬ ਦੇ ਘਰ ਦੇਰ ਹੁੰਦੀ ਆ, ਅੰਧੇਰ ਨਹੀਂ ਹੁੰਦਾ। ਜਦੋਂ ਵੀ ਅਸੀਂ ਕੋਈ ਮਾੜਾ ਕੰਮ ਕਰਦੇ ਹਾਂ, ਉਹਦਾ ਕੋਈ ਸਮਾਂ ਸੀਮਾ ਨਹੀਂ ਹੁੰਦੀ। ਉਹਨੂੰ ਜਲਦੀ ਤਾਂ ਨਹੀਂ, ਲੇਕਿਨ ਕੁਝ ਸਮਾਂ ਪਾ ਕੇ ਉਹਦੀ ਸਜ਼ਾ ਜਿਹੜੀ ਆ, ਉਹ ਹਰ ਇੱਕ ਬੰਦੇ ਨੂੰ ਮਿਲਦੀ ਆ, ਭਾਵੇਂ ਉਹ ਕੋਈ ਵੀ ਹੋਵੇ। ਤੁਸੀਂ ਆਪਣੇ ਆਲੇ ਦੁਆਲੇ ਦੇਖ ਲਓ, ਆਪਣੀ ਰਿਸ਼ਤੇਦਾਰੀ, ਭੈਣ ਭਰਾ ਦੇ ਵੱਲ ਦੇਖ ਲਓ, ਜਿਹੜਾ ਵੀ ਬੰਦਾ ਕੋਈ ਗਲਤ ਕੰਮ ਕਰੇਗਾ, ਉਹਨੂੰ ਅੱਜ ਨਹੀਂ ਤਾਂ ਕੱਲ੍ਹ ਜਿਹੜੀ ਆ ਉਹਦੀ ਸਜ਼ਾ ਮਿਲੇਗੀ। ਸੋ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਘਰ ਦੀਆਂ ਬਰੂਹਾਂ ਤੋਂ ਬਾਹਰ ਨਿਕਲਦੇ ਹੋ, ਤੁਹਾਡਾ ਵਰਤਾਰਾ ਤੇ ਰੋਜ਼ ਦਾ ਰਹਿਣ ਸਹਿਣ ਇਹੋ ਜਿਹਾ ਸਾਫ਼ ਸੁਥਰਾ ਹੋਵੇ ਕਿ ਤੁਹਾਡਾ ਜੀਵਨ ਪੱਧਰ ਦੇਖ ਕੇ ਲੋਕ ਵੀ ਇਹ ਅੰਦਾਜ਼ਾ ਲਾਉਣ, ਯਾਰ ਇਹ ਬੰਦਾ ਜਿਹੜਾ ਕਿਹੋ ਜਿਹੀ ਕਮਿਊਨਿਟੀ ਨਾਲ ਸੰਬੰਧ ਰੱਖਦਾ ਆ, ਜਿਹਦਾ ਵਰਤਾਰਾ ਲੋਕਾਂ ਦੇ ਨਾਲ ਇੰਨਾ ਚੰਗਾ ਤੇ ਵਧੀਆ ਆ। ਸੋ ਮੇਰੇ ਇਹ ਦੋ ਐਗਜ਼ਾਮਪਲ ਦੇਣ ਦਾ ਮਤਲਬ ਇਹ ਸੀਗਾ ਕਿ ਪਹਿਲਾਂ ਤਾਂ ਮੈਂ ਇਹ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੇ ਛੇ ਬੰਦੇ ਨਿਊਯਾਰਕ ਆਏ, ਉਹਨਾਂ ਦਾ ਜੀਵਨ, ਜੇ ਮੈਨੂੰ ਕੋਈ ਸਹੀ ਮਾਇਨਿਆਂ 'ਚ ਪੁੱਛੋ, ਉਹਨਾਂ ਦਾ ਜੀਵਨ, ਜਿਹੜੀ ਜ਼ਿੰਦਗੀ ਆ, ਉਹ ਕਾਫੀ ਲੰਬੇ ਅਰਸੇ ਤੱਕ ਇੱਕ ਖਰਾਬ ਹੋ ਕੇ ਰਹਿ ਗਈ ਆ। ਉਹਨਾਂ ਦਾ ਅੱਗੇ ਪਰਿਵਾਰ ਕਿੱਦਾਂ ਚੱਲੇਗਾ, ਕਿੱਦਾਂ ਨਹੀਂ ਚੱਲੇਗਾ, ਇਹ ਛੇ ਆਦਮੀ ਕੌਣ ਸਨ, ਇਹ ਇੱਕੋ ਪਰਿਵਾਰ ਦੇ ਮੈਂਬਰ ਸਨ ਜਾਂ ਇਹਨਾਂ ਦੇ ਵਿੱਚ ਵੱਖ-ਵੱਖ ਪਰਿਵਾਰਾਂ ਦੇ ਮੈਂਬਰ ਸਨ, ਇਹ ਤਾਂ ਅਜੇ ਪਤਾ ਨਹੀਂ ਲੱਗ ਸਕਿਆ। ਲੇਕਿਨ ਹਾਲ ਦੀ ਘੜੀ ਜਿੰਨੀ ਕੁ ਖਬਰ ਸਾਡੇ ਕੋਲ ਆਈ ਸੀ, ਓਨੀ ਖਬਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਜਿਹੜਾ ਉਹ ਯਤਨ ਕੀਤਾ ਆ। ਸੋ ਇਸ ਕਰਕੇ ਇਹ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਆਪਣੇ ਘਰ ਤੋਂ ਪੈਰ ਬਾਹਰ ਪੁੱਟਦੇ ਹੋ, ਇਹੋ ਜਿਹਾ ਕੋਈ ਗਲਤ ਕੰਮ ਕਰਨ ਦਾ ਯਤਨ ਨਾ ਕਰੋ, ਕਿਉਂਕਿ ਅਜਿਹੇ ਗਲਤ ਕੰਮਾਂ ਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਹੁੰਦਾ। ਕੇਵਲ ਤੇ ਕੇਵਲ ਜਿੱਥੇ ਬਦਨਾਮੀ ਮਿਲਦੀ ਆ, ਉੱਥੇ ਤੁਹਾਡਾ ਜੀਵਨ ਜਿਹੜਾ ਆ, ਉਹ ਵੀ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਕੇ ਰਹਿ ਜਾਂਦਾ ਆ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣਾ ਜੀਵਨ ਜਿਹੜਾ ਉਹ ਵਧੀਆ ਤੇ ਸਾਫ਼ ਸੁਥਰਾ ਬਣਾ ਕੇ ਰੱਖੋ, ਤਾਂ ਕਿ ਲੋਕ ਤੁਹਾਨੂੰ, ਤੁਸੀਂ ਜਿੱਥੇ ਵੀ ਵਿਚਰੋ, ਤੁਹਾਨੂੰ ਵਧੀਆ ਨਿਗਾਹ ਦੇ ਨਾਲ ਉਹ ਦੇਖ ਸਕਣ। ਹੁਣ ਅਗਲਾ ਜਿਹੜਾ ਮੁੱਦਾ ਆ, ਉਹ ਇਹ ਆ ਕਿ ਹਿੰਦੁਸਤਾਨ ਦੇ ਵਿੱਚੋਂ ਅੱਜ ਕੱਲ੍ਹ ਜਿਹੜਾ ਰੁਝਾਨ ਹੈ ਵਿਦੇਸ਼ਾਂ ਵਿੱਚ ਰਹਿਣ ਵਾਲੇ ਭਾਰਤੀ ਮੂਲ ਦੇ ਲੋਕਾਂ ਦਾ, ਉਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਆ ਉਹ ਆਪਣੀ ਜਿਹੜੀ ਸਿਟੀਜ਼ਨਸ਼ਿਪ ਹੈ ਹਿੰਦੁਸਤਾਨ ਦੀ, ਉਹ ਤਿਆਗ ਰਹੇ ਆ। ਬੇਸ਼ੱਕ ਸਾਲ 2023 ਦੇ ਮੁਕਾਬਲੇ ਦੇ ਉੱਤੇ ਸੰਨ 2024 ਦੇ ਵਿੱਚ ਇਹ ਸਿਟੀਜ਼ਨਸ਼ਿਪ ਤਿਆਗਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਕੋਈ ਗਿਰਾਵਟ ਆਈ ਆ, ਲੇਕਿਨ ਫਿਰ ਵੀ ਲੋਕ ਜਿਹੜੇ ਆ ਆਪਣੀ ਸਿਟੀਜ਼ਨਸ਼ਿਪ ਤਿਆਗ ਰਹੇ ਆ। ਇਹਦਾ ਕਾਰਨ ਕੁਛ ਵੀ ਹੋ ਸਕਦਾ ਆ, ਕਿਸੇ ਪਰਿਵਾਰ ਦੇ ਕੁਛ ਹੋ ਸਕਦਾ ਆ, ਦੂਸਰੇ ਪਰਿਵਾਰ ਦੇ ਕੁਛ ਹੋ ਸਕਦਾ। ਮਤਲਬ ਕਹਿਣ ਦਾ, 2023 ਦੇ ਵਿੱਚ 2.16% ਲੱਖ, 2.16 ਲੱਖ ਲੋਕਾਂ ਨੇ, ਭਾਰਤੀ ਮੂਲ ਦੇ ਲੋਕਾਂ ਨੇ ਆਪਣੀ ਜਿਹੜੀ ਭਾਰਤੀ ਸਿਟੀਜ਼ਨਸ਼ਿਪ ਸੀ, ਉਹ ਤਿਆਗੀ ਆ। ਔਰ 2024 ਦੇ ਵਿੱਚ 2.06 ਲੱਖ ਭਾਰਤੀ ਲੋਕਾਂ ਨੇ ਆਪਣੀ ਜਿਹੜੀ ਆ ਸਿਟੀਜ਼ਨਸ਼ਿਪ ਤਿਆਗੀ ਆ। ਤੋ ਇਹਦੇ 23 ਦੇ ਮੁਕਾਬਲੇ ਤੇ 24 ਦੇ ਵਿੱਚ ਬਹੁਤ ਘੱਟ ਲੋਕਾਂ ਨੇ ਆਪਣੀ ਜਿਹੜੀ ਨਾਗਰਿਕਤਾ ਆ, ਉਹ ਤਿਆਗੀ ਆ। ਔਰ ਜੇਕਰ ਆਪਾਂ ਆਬਾਦੀ ਦੇ ਲਿਹਾਜ਼ ਨਾਲ ਭਾਰਤੀ ਮੂਲ ਦੇ ਲੋਕਾਂ ਦੀ ਗਿਣਤੀ ਕਰਨੀ ਹੋਵੇ, ਤਾਂ ਅਮਰੀਕਾ ਦੇ ਵਿੱਚ 5.4 ਮਿਲੀਅਨ ਦੀ ਇਸ ਵੇਲੇ ਜਿਹੜੀ ਆਬਾਦੀ ਆ, ਉਹ ਸਮਝੀ ਜਾ ਰਹੀ ਆ।
ਔਰ ਇਸੇ ਤਰ੍ਹਾਂ UAE, ਜਿਹਨੂੰ ਆਪਾਂ ਯੂਨਾਈਟਿਡ ਅਰਬ ਇਮੀਰੇਟਸ ਕਹਿੰਦੇ ਆ, ਇੱਥੇ ਦੀ ਆਬਾਦੀ ਜਿਹੜੀ ਆ 3.5 ਮਿਲੀਅਨ ਤੋਂ ਲੈ ਕੇ 4.4 ਮਿਲੀਅਨ ਦੇ ਬਰਾਬਰ ਬਰਾਬਰ ਦੱਸੀ ਜਾ ਰਹੀ ਆ। ਇਹਨਾਂ ਵਿੱਚੋਂ ਕੋਈ ਵੀ ਅੰਕੜਾ ਜਿਹੜਾ ਉਹ ਆਬਾਦੀ ਦਾ ਹੋ ਸਕਦਾ ਹੈ। ਔਰ ਇਸੇ ਤਰ੍ਹਾਂ ਹੀ ਮਲੇਸ਼ੀਆ, ਜਿਹੜਾ ਇੱਕ ਛੋਟਾ ਜਿਹਾ ਦੇਸ਼ ਹੈ, ਉਹਦੀ ਆਬਾਦੀ 2.9 ਮਿਲੀਅਨ ਦੱਸੀ ਜਾ ਰਹੀ ਆ, ਜੇ ਭਾਰਤੀ ਮੂਲ ਦੇ ਲੋਕਾਂ ਦੀ, ਸਿਰਫ ਮੈਂ ਭਾਰਤੀ ਮੂਲ ਦੇ ਲੋਕਾਂ ਦੀ ਗੱਲ ਕਰਦਾ ਹਾਂ। ਔਰ ਕੈਨੇਡਾ ਦੇ ਵਿੱਚ ਭਾਰਤੀ ਮੂਲ ਦੇ ਲੋਕਾਂ ਦੀ ਜਿਹੜੀ ਗਿਣਤੀ ਆ, ਉਹ 2.8 ਮਿਲੀਅਨ ਦੇ ਬਰਾਬਰ ਦੱਸੀ ਜਾ ਰਹੀ ਆ। ਸੋ ਇਹ ਜਿਹੜੇ ਚਾਰ ਵੱਡੇ ਦੇਸ਼ਾਂ ਦੀ ਗੱਲ ਕੀਤੀ ਜਾ ਰਹੀ ਆ, ਇਹ ਭਾਰਤੀ ਮੂਲ ਦੇ ਲੋਕ ਕਾਫੀ ਗਿਣਤੀ ਦੇ ਵਿੱਚ ਇਹਨਾਂ ਦੇਸ਼ਾਂ ਦੇ ਵਿੱਚ ਉਹ ਰਹਿ ਰਹੇ। ਸੋ ਇਹ ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਦੇਸ਼ਾਂ ਦੇ ਵਿੱਚ ਭਾਰਤੀ ਮੂਲ ਦੇ ਲੋਕਾਂ ਨੇ ਆਪਣੇ ਪੈਰ ਜਿਹੜੇ ਆ ਉਹ ਬੜੇ ਪੱਕੇ ਹੋ ਕੇ ਪਸਾਰੇ ਆ। ਲੋਕ ਇਸ ਹੱਦ ਤੱਕ ਤਰੱਕੀ ਕਰ ਚੁੱਕੇ ਆ ਕਿ ਉਹਨਾਂ ਵਿੱਚੋਂ ਬਹੁਤ ਸਾਰੇ ਭਾਰਤੀ ਮੂਲ ਦੇ ਲੋਕਾਂ ਦਾ ਜਿਹੜਾ ਕਾਰੋਬਾਰ ਹੈ, ਉਹ ਕਰੋੜਾਂ ਅਰਬਾਂ, ਮਿਲੀਅਨ, ਬਿਲੀਅਨ ਡਾਲਰਾਂ ਤੱਕ ਪਹੁੰਚ ਚੁੱਕਾ ਆ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਭਾਰਤੀ ਮੂਲ ਦੇ ਲੋਕ ਜਿੱਥੇ ਜਿੱਥੇ ਵੀ ਗਏ, ਉਹਨਾਂ ਨੇ ਉੱਥੇ ਜਾ ਕੇ ਆਪਣਾ ਤੇ ਆਪਣੇ ਪਰਿਵਾਰਾਂ ਦਾ ਜਿੱਥੇ ਨਾਮ ਰੋਸ਼ਨ ਕੀਤਾ, ਉੱਥੇ ਆਪਣੇ ਦੇਸ਼ ਦਾ ਵੀ ਨਾਮ ਰੋਸ਼ਨ ਕੀਤਾ। ਲੇਕਿਨ ਜੇ ਕਈ ਵਾਰੀ ਬਹੁਤ ਕਾਂ ਗਿਆਰੀਆਂ ਵਿੱਚੋਂ ਨਿਕਲ ਆਉਂਦੀਆਂ ਆ, ਉਹ ਜਿੰਨਾ ਕੁਝ ਲੋਕਾਂ ਨੇ ਆਪਣਾ ਤੇ ਆਪਣੇ ਪਰਿਵਾਰਾਂ ਦਾ ਨਾਂ ਆਪਣੀ ਇਮਾਨਦਾਰੀ ਤੇ ਹੱਡ ਭੰਨਵੀਂ ਕਿਰਤ ਦੇ ਨਾਲ ਉੱਚਾ ਚੁੱਕਿਆ ਆ, ਓਨਾ ਹੀ ਨਾਂ ਜਿਹੜਾ ਉਹ ਇਹੋ ਜਿਹੀਆਂ ਜਿਹੜੀਆਂ ਕਾਂ ਗਿਆਰੀਆਂ ਨਿਕਲਦੀਆਂ ਆ, ਉਹਨਾਂ ਨੇ ਉਸ ਕਮਿਊਨਿਟੀ ਦਾ ਨਾਂ ਬਦਨਾਮ ਕੀਤਾ ਆ। ਸੋ ਇਹੋ ਜਿਹਾ ਪਲੱਸ ਮਾਈਨਸ ਚੱਲਦਾ ਰਹਿੰਦਾ ਆ, ਲੇਕਿਨ ਫਿਰ ਵੀ ਔਨ the whole ਜੇ ਗੱਲ ਕਰਨੀ ਹੋਵੇ ਤੇ ਭਾਰਤੀ ਮੂਲ ਦੇ ਲੋਕਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਬੜੀ ਤਰੱਕੀ ਕੀਤੀ ਆ ਔਰ ਇਸ ਵੇਲੇ ਵੀ ਉਹ ਤਰੱਕੀ ਜਿਹੜੀ ਆ ਉਹ ਕਰ ਰਿਹਾ। ਅਗਲੀ ਗੱਲ ਜਿਹੜੀ ਮੈਂ ਕਰਨ ਜਾ ਰਿਹਾ ਹਾਂ, ਉਹ ਹੈ ਪੰਜਾਬ ਦੇ ਵਿੱਚ ਇੱਕ ਕਲਚਰ ਚੱਲ ਪਿਆ ਹੈ ਵੀ ਦੇਖੋ, ਪੰਜਾਬ ਦਾ ਜਿਹੜਾ ਹਰ ਇੱਕ ਵਿਭਾਗ ਹੈ, ਉਸ ਵਿਭਾਗ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਹੋਣਗੇ, ਉਹਨਾਂ ਦੀ ਕੋਈ ਨਾ ਕੋਈ ਸਮੱਸਿਆ ਹਮੇਸ਼ਾ ਬਣੀ ਰਹਿੰਦੀ ਹੈ।
ਉਹ ਸਮੱਸਿਆ ਜਿਹੜੀ ਆ ਉਹ ਸਮੂਹਿਕ ਵੀ ਹੋ ਸਕਦੀ ਆ, ਇੰਡੀਵਿਜੂਅਲ ਵੀ ਹੋ ਸਕਦੀ ਆ, ਉਹ ਗਰੁੱਪਾਂ ਦੇ ਵਿੱਚ ਵੀ ਹੋ ਸਕਦੀ ਹੈ। ਲੇਕਿਨ ਜੇਕਰ ਉਹ ਆਪਣੀ ਸਮੱਸਿਆ ਦੇ ਹੱਲ ਲਈ ਕੋਈ ਆਪਣੀ ਆਵਾਜ਼ ਬੁਲੰਦ ਕਰਦੇ ਆ, ਤਾਂ ਉਹਨੂੰ ਕਿਸੇ ਕਿਸਮ ਦੀ ਬਗਾਵਤ ਨਹੀਂ ਸਮਝਣਾ ਚਾਹੀਦਾ। ਇਹ ਗੱਲਾਂ ਤਾਂ ਹੀ ਹੋ ਸਕਦੀਆਂ ਜੇਕਰ ਉਹ ਸਾਡੀ ਸਰਕਾਰ ਜਿਹੜੀ ਆ ਪੰਜਾਬ ਦੀ, ਉਹ ਆਪਣਾ ਦਿਲ ਜਿਹੜਾ ਆ ਉਹ ਬੜਾ ਵੱਡਾ ਰੱਖੇ ਔਰ ਆਪਣਾ ਜਿਹੜਾ ਵਰਤਾਰਾ ਆ ਉਹਨੂੰ ਵੀ ਇੱਕ ਪਰਿਵਾਰ ਦੇ ਮੁਖੀ ਵਾਂਗੂ ਆਪਣੇ ਮੁਲਾਜ਼ਮਾਂ ਨਾਲ ਆਪਣਾ ਵਰਤਾਰਾ ਬਣਾਈ ਰੱਖੇ। ਲੇਕਿਨ ਜਿੱਥੇ ਕਿਤੇ ਸਰਕਾਰ ਜਿਹੜੀ ਧੱਕੇਸ਼ਾਹੀ ਕਰਦੀ ਆ, ਲੋਕਾਂ ਵਿੱਚ ਇਹਦਾ ਰੋਸ ਪ੍ਰਗਟ ਹੁੰਦਾ ਆ, ਨਤੀਜਾ ਕੀ ਨਿਕਲਦਾ? ਲੋਕ ਜਿਹੜੇ ਆ ਆਪਣੀ ਸਰਕਾਰ ਤੋਂ ਦੂਰ ਚਲੇ ਜਾਂਦੇ ਆ ਔਰ ਆਉਣ ਵਾਲੇ ਸਮੇਂ ਤੇ ਜਦੋਂ ਵੀ ਲੋਕਾਂ ਦਾ ਕੋਲੋਂ ਟਾਈਮ ਲੱਗੇ, ਉਹ ਸਰਕਾਰ ਵਿਰੁੱਧ ਆਪਣਾ ਜਿਹੜਾ ਬਿਗਲ ਉਹ ਵਜਾ ਦਿੰਦੇ ਆ। ਹੁਣ ਜਿਹੜੇ ਪ੍ਰਾਇਮਰੀ ਸਕੂਲ ਆ, ਉਹਨਾਂ ਦੀਆਂ ਕੁਝ ਸਮੱਸਿਆਵਾਂ ਆ, ਮੈਨੂੰ ਸਾਰੀਆਂ ਸਮੱਸਿਆਵਾਂ ਬਾਰੇ ਤਾਂ ਜਾਣਕਾਰੀ ਨਹੀਂ, ਲੇਕਿਨ ਉਹਨਾਂ ਦੀਆਂ ਕੁਝ ਸਮੱਸਿਆਵਾਂ ਆ ਜਿਨ੍ਹਾਂ ਨੂੰ ਸਰਕਾਰ ਨੂੰ ਮੰਨ ਲੈਣਾ ਚਾਹੀਦਾ ਆ ਔਰ ਉਹਨਾਂ ਨੂੰ ਹੱਲ ਕਰਨ ਦੇ ਲਈ ਹਰ ਹੀਲਾ ਵਸੀਲਾ ਜਿਹੜਾ ਸਰਕਾਰ ਨੂੰ ਉਹ ਕਰਨਾ ਚਾਹੀਦਾ ਹੈ। ਔਰ ਇੱਕ ਬੜੀ ਹਮਾਕਤ ਵਾਲੀ ਗੱਲ ਹੈ ਯਾਰ, ਇਹਨਾਂ ਦੀ ਇੱਕ ਲੀਡਰ ਹੈ ਬੀਬੀ ਵੀਰਪਾਲ ਕੌਰ, ਜਿਹੜੀ ਕੰਪਿਊਟਰ ਟੀਚਰ ਹੈ ਪੰਜਾਬ ਦੀ, ਉਹ ਲੀਡ ਕਰਦੀ ਆ ਇਹ ਸਾਰੇ ਡਿਪਾਰਟਮੈਂਟ ਨੂੰ ਜਾਂ ਡਿਪਾਰਟਮੈਂਟ ਦੀ ਯੂਨੀਅਨ ਨੂੰ। ਉਹਨਾਂ ਨੂੰ ਇੱਕ ਦਿਨ ਸਕੂਲ ਦੇ ਵਿੱਚ ਹੀ ਬੱਚਿਆਂ ਸਮੇਤ ਪੰਜਾਬ ਪੁਲਿਸ ਨੇ ਆ ਕੇ ਘੇਰਾ ਪਾ ਲਿਆ ਔਰ ਸਾਰਾ ਦਿਨ ਉਹਨੂੰ ਉੱਥੇ ਹੀ ਬੰਦ ਰੱਖਿਆ। ਦੱਸੋ ਯਾਰ, ਇਸ ਕੁੜੀ ਨੇ ਕਿਹੜੀ ਕੋਈ ਐਡੇ ਮਰਡਰ ਕੀਤੇ ਸੀ ਜਿਹਦੇ ਨਾਲ ਤੁਸੀਂ ਇੰਨਾ ਵੱਡਾ ਉੱਥੇ ਦਾ ਲਾਓ ਲਸ਼ਕਰ ਪੁਲਿਸ ਦਾ ਉਹਦੇ ਆਲੇ ਦੁਆਲੇ ਇਕੱਠਾ ਕਰ ਦਿੱਤਾ? ਇਹਦੇ ਨਾਲ, ਇਹੋ ਜਿਹੀਆਂ ਗੱਲਾਂ ਨਾਲ ਸਰਕਾਰ ਪ੍ਰਤੀ ਲੋਕਾਂ ਦਾ ਜਿਹੜਾ ਗੁੱਸਾ ਆ ਉਹ ਵੱਧਦਾ ਆ ਦਿਨੋਂ ਦਿਨ। ਸਰਕਾਰ ਹਮੇਸ਼ਾ ਇਹੋ ਜਿਹੇ ਹੱਥਕੰਡਿਆਂ ਦੇ ਨਾਲ ਘਾਟੇ ਦੇ ਵਿੱਚ ਰਹਿੰਦੀ ਆ ਔਰ ਸਰਕਾਰ ਨੂੰ ਹਮੇਸ਼ਾ ਰਾਜਨੀਤਿਕ ਘਾਟਾ ਹੀ ਪਿਆ ਰਹਿੰਦਾ ਆ। ਜੇ ਸਰਕਾਰ ਆਪਣੇ ਮੁਲਾਜ਼ਮਾਂ ਦੇ ਨਾਲ ਵਧੀਆ ਸਲੂਕ ਨਹੀਂ ਕਰਦੀ, ਤਾਂ ਸਰਕਾਰ ਵੀ ਦਿਨੋਂ ਦਿਨ ਰਾਜਨੀਤਿਕ ਪੱਧਰ ਦੇ ਉੱਤੇ ਗਿਰਦੀ ਜਾਂਦੀ ਆ ਹਮੇਸ਼ਾ ਹੀ। ਔਰ ਇਹਦੇ ਨਾਲ, ਕੁੜੀ ਦੇ ਨਾਲ ਜਦੋਂ ਫਿਰ ਕੋਈ ਆਪਣੇ ਸੀਐਮ ਸਾਹਿਬ ਨੇ ਉਸ ਹਲਕੇ ਵਿੱਚ ਜਾਣਾ ਸੀ, ਤਾਂ ਇਸ ਕੁੜੀ ਦੇ ਘਰ ਦੇ ਸਾਹਮਣੇ ਪੁਲਿਸ ਨੇ ਤੜਕੇ 5 ਵਜੇ ਆਣ ਕੇ ਡੇਰੇ ਲਾ ਦਿੱਤੇ।
ਜਦੋਂ ਲੋਕਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਅਸੀਂ ਤਾਂ ਪਤਾ ਕਰਨ ਆਏ ਸੀ, ਇਹਦਾ ਹਾਲ ਚਾਲ ਪੁੱਛਣ ਆਏ ਸੀ। ਜਦੋਂ ਫਿਰ ਲੋਕਾਂ ਨੇ ਕਿਹਾ ਵੀ ਹਾਲ ਚਾਲ ਜਿਹੜਾ ਪੁੱਛਣ ਦਾ ਤਰੀਕਾ ਆ, ਉਹ ਕੀ ਤੜਕੇ 5 ਵਜੇ ਦਾ? ਤਾਂ ਦੇਖੋ, ਉਹ ਗਲਤ ਕੰਮ ਗਲਤ ਹੀ ਹੁੰਦਾ ਆ। ਇਹੋ ਜਿਹੇ ਸਵਾਲ ਜਵਾਬ ਜਦੋਂ ਲੋਕਾਂ ਨੇ ਪੁੱਛੇ ਤਾਂ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਤਾਂ ਉਹ ਪੰਜਾਬ ਪੁਲਿਸ ਦੇ ਜਿਹੜੇ ਵੀ ਅਧਿਕਾਰੀ ਸੀ ਜਾਂ ਕਰਮਚਾਰੀ ਸੀ, ਉਹ ਬੀਬੀ ਵੀਰਪਾਲ ਕੌਰ ਦੇ ਘਰ ਦੇ ਦਰਵਾਜ਼ੇ ਅੱਗੇ ਹੀ ਖੜੇ ਰਹੇ ਔਰ ਉਹ ਵਿਚਾਰੀ ਅੰਦਰ ਸਾਰਾ ਦਿਨ ਬੈਠੀ ਰਹੀ। ਅਸੀਂ ਸਮਝਦੇ ਹਾਂ ਵੀ ਸਰਕਾਰ ਦਾ ਇਹ ਵਤੀਰਾ ਜਿਹੜਾ ਆ ਆਪਣੇ ਮੁਲਾਜ਼ਮਾਂ ਪ੍ਰਤੀ, ਉਹ ਬਿਲਕੁਲ ਠੀਕ ਨਹੀਂ। ਉਹ ਜੇਕਰ ਸਰਕਾਰ ਕੋਲ ਫੰਡ ਨਹੀਂ ਤਾਂ ਉਹਦੇ ਕੰਮ ਦੇ ਲਈ ਇਹ ਫੰਡ ਜਿਹੜੇ ਆ ਉਹ ਜਟਾਏ ਜਾਣੇ ਚਾਹੀਦੇ ਆ, ਨਾ ਕਿ ਆਪਣੇ ਮੁਲਾਜ਼ਮਾਂ ਦੇ ਨਾਲ ਕੋਈ ਗਲਤ ਰਵੱਈਆ ਜਿਹੜਾ ਆ ਉਹ ਅਖਤਿਆਰ ਕੀਤਾ ਜਾਵੇ। ਸੋ ਜਿੱਥੇ ਸਰਕਾਰ ਜਿਹੜੀ ਆ ਉਹ ਪਹਿਲਾਂ ਹੀ ਕਰਜ਼ੇ ਬਹੁਤ ਲੈ ਚੁੱਕੀ ਆ, ਹਰ ਕੰਮ ਜਿਹੜਾ ਆ ਉਹ ਪੰਜਾਬ ਦੇ ਵਿੱਚ ਕਰਜ਼ੇ ਲੈ ਕੇ ਨੇਪਰੇ ਚਾੜ੍ਹਿਆ ਜਾ ਰਿਹਾ ਆ, ਤੇ ਫਿਰ ਇਹੋ ਜਿਹੇ ਮਸਲੇ ਜਿਹੜੇ ਆ ਉਹ ਵੀ ਕਰਜ਼ਾ ਲੈ ਕੇ ਚਾੜ੍ਹੇ ਜਾਣੇ ਚਾਹੀਦੇ ਸਨ, ਕਿਉਂਕਿ ਆਮਦਨ ਨਾਂ ਦੀ ਚੀਜ਼ ਤਾਂ ਪੰਜਾਬ ਸਰਕਾਰ ਕੋਲ ਕੋਈ ਦਿਖਾਈ ਦੇ ਨਹੀਂ ਰਹੀ। ਔਰ ਇਸ ਤੋਂ ਇਲਾਵਾ ਵੀ ਪੰਜਾਬ ਸਰਕਾਰ ਨੇ ਆਪਣੇ ਸਿਰ ਦੇ ਉੱਤੇ ਬਹੁਤ ਸਾਰਾ ਜਿਹੜਾ ਕਰਜ਼ਾ ਆ ਉਹ ਲੈ ਰੱਖਿਆ ਹੈ। ਜਿਸ ਤਰ੍ਹਾਂ 2022 ਦੇ ਵਿੱਚ ਜਦੋਂ ਇਹ ਸਰਕਾਰ ਹੋਂਦ ਵਿੱਚ ਆਈ ਸੀ, ਉਦੋਂ ਇਹਨਾਂ ਦੇ ਕੋਲ 2.81 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ ਸੀਗਾ ਇਹਨਾਂ ਦੇ ਸਿਰ ਦੇ ਉੱਤੇ, ਜਿਹੜਾ ਸਾਰੇ ਹੁਣ ਜਿਹੜਾ ਇਸ ਵੇਲੇ ਪੋਜੀਸ਼ਨ ਇਹ ਆ, ਹੁਣ ਜਿੰਨੇ ਵੀ ਬਾਕੀ ਦੇ ਸਟੇਟ ਆ ਹਿੰਦੁਸਤਾਨ ਦੇ ਵਿੱਚ, ਉਹਨਾਂ ਰਾਜਾਂ ਤੋਂ ਵੱਧ ਕੇ ਇਹ ਕਰਜ਼ਾ ਜਿਹੜਾ ਆ 3.5 ਲੱਖ ਕਰੋੜ ਰੁਪਈਆ ਉਹ ਹੋ ਚੁੱਕਾ ਹੈ। ਜੇ ਇਹ ਕਰਜ਼ਾ ਜਿਹੜਾ ਆ 2025 ਤੇ 26 ਦੇ ਅਖੀਰ ਤੱਕ 2 ਕਰੋੜ 81 ਲੱਖ ਤੇ 773 ਕਰੋੜ ਰੁਪਈਆ ਹੋ ਜਾਵੇਗਾ, ਵੱਧ ਕੇ ਇੰਨਾ ਕੁ ਹੋ ਜਾਵੇਗਾ। ਔਰ ਕਿਸਾਨਾਂ ਦੇ ਸਿਰ ਦੇ ਉੱਤੇ ਜਿਹੜਾ ਕਰਜ਼ਾ ਆ ਇਸ ਵੇਲੇ, ਉਹ 1 ਕਰੋੜ 4 ਲੱਖ ਤੇ 64 ਕਰੋੜ ਰੁਪਈਏ ਦਾ ਕਰਜ਼ਾ ਜਿਹੜਾ ਆ, ਉਹ ਇਸ ਵੇਲੇ ਪੰਜਾਬ ਦੇ ਕਿਸਾਨਾਂ ਦੇ ਸਿਰ ਦੇ ਉੱਤੇ ਆ। ਹੁਣ ਦੇਖੋ, ਪੰਜਾਬ ਦਾ ਕਿਸਾਨ ਜਿਹੜਾ ਆ, ਉਹ ਕਰੇ ਤੇ ਕੀ ਕਰੇ? ਇੱਕ ਪਾਸੇ ਸਰਕਾਰ ਉਹਨਾਂ ਨੂੰ ਜੀਣ ਨਹੀਂ ਦਿੰਦੀ। ਉਹ ਕੋਈ ਨਾ ਕੋਈ ਸਕੀਮ ਜਿਹੜੀ ਆ ਕਿਸਾਨਾਂ ਲਈ ਘਾਟੇਵੰਦੀ ਸਾਬਤ ਹੋ ਰਹੀ ਆ, ਉਹ ਕਿਸਾਨਾਂ ਲਈ ਕੱਢ ਰਹੀ ਆ। ਕਦੀ ਕੇਂਦਰ ਸਰਕਾਰ ਉਹਨਾਂ ਨੂੰ ਨਵੇਂ ਨਵੇਂ ਖੇਤੀ ਕਾਨੂੰਨ ਬਣਾ ਕੇ ਦੇ ਰਹੀ ਆ, ਜਿਹਦੇ ਨਾਲ ਕਿਸਾਨ ਜਿਹੜਾ ਇਹ ਸਮਝਦਾ ਆ ਕਿ ਉਸ ਦਾ ਸਾਰਾ ਖਾਨਦਾਨ ਇਹਦੇ ਲਈ ਤਬਾਹ ਹੋ ਜਾਵੇਗਾ, ਉਹਦਾ ਲਈ ਆਉਣ ਵਾਲੀਆਂ ਪੀੜ੍ਹੀਆਂ ਉਹਨੂੰ ਕਦੀ ਵੀ ਮਾਫ਼ ਨਹੀਂ ਕਰਨਗੀਆਂ, ਵਗੈਰਾ ਵਗੈਰਾ। ਤੋ ਇਹੋ ਜਿਹਾ ਕਿਸਾਨ ਜਿਹੜਾ ਆ, ਉਹ ਸਰਕਾਰੀ ਗੁੰਝਲਾਂ ਦੇ ਵਿੱਚ ਹੀ ਫਸਿਆ ਰਹਿੰਦਾ ਆ, ਤੇ ਫਿਰ ਉਹਨੂੰ ਆਪਣੇ ਸਿਰ ਤੋਂ ਕਰਜ਼ਾ ਲਾਹੁਣ ਦਾ ਟਾਈਮ ਹੀ ਕਿੱਥੇ ਆ? ਫਿਰ ਕਿਸ ਕਿਸ ਵੇਲੇ ਉਹ ਜ਼ਿਆਦਾ ਉਪਜ ਦਾ ਵਾਧਾ ਕਰਕੇ ਉਹ ਆਪਣੇ ਸਿਰ ਦੇ ਉੱਤੇ ਚੜ੍ਹਿਆ ਜਿਹੜਾ ਕਰਜ਼ਾ ਆ, ਉਹਨੂੰ ਉਤਾਰ ਸਕੇਗਾ? ਹੁਣ ਜਿਹੜਾ ਇਸ ਵੇਲੇ ਦੀ ਪੋਜੀਸ਼ਨ ਹੈ, ਪੰਜਾਬ ਦਾ ਜਿਹੜਾ 800 ਕਰੋੜ ਰੁਪਏ ਦਾ ਕਰਜ਼ਾ ਆ, ਉਹਦੇ ਜਿੰਨੇ ਵੀ ਪ੍ਰੋਜੈਕਟ ਹੈ, ਉਹ ਕੇਂਦਰ ਸਰਕਾਰ ਨੇ ਰੋਕ ਦਿੱਤੇ, ਜਿਹਦੇ ਨਾਲ ਛੋਟਾ ਛੋਟਾ ਜਿਹੜਾ ਪ੍ਰੋਜੈਕਟ ਸੀਗੇ, ਉਹ ਪੂਰੇ ਕਰਨੇ ਸੀ, ਖਾਸ ਤੌਰ ਤੇ ਸੜਕਾਂ ਦੀਆਂ ਰਿਪੇਅਰਿੰਗ ਵਗੈਰਾ ਕਰਨੀਆਂ ਸੀਗੀਆਂ। ਔਰ 7000 ਕਰੋੜ ਰੁਪਏ ਜਿਹੜਾ ਆ, ਉਹ RDF ਪੇਂਡੂ ਵਿਕਾਸ ਦਾ ਫੰਡ ਜਿਹੜਾ ਆ, ਉਹ ਕੇਂਦਰ ਸਰਕਾਰ ਕੋਲ ਪਿਆ ਹੈ, ਜਿਹੜਾ ਪੰਜਾਬ ਦਾ ਬਣਦਾ ਹੈ। ਉਹ ਅਜੇ ਤੱਕ ਨਾ ਤਾਂ ਪੰਜਾਬ ਸਰਕਾਰ ਹੀ ਲੈ ਸਕੀ ਆ, ਨਾ ਹੀ ਕੇਂਦਰ ਸਰਕਾਰ ਨੇ ਪੰਜਾਬ ਨੂੰ ਇਹ ਫੰਡ ਦਿੱਤਾ ਆ। ਉਹ ਨਤੀਜਾ ਕੀ ਆ ਨਿਕਲਿਆ ਆ ਕਿ ਪੰਜਾਬ ਦੇ ਸਾਰੇ ਦੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ, ਉਹ ਠੱਪ ਪਏ। ਕੇਂਦਰ ਸਰਕਾਰ ਨੂੰ ਚਾਹੀਦਾ ਆ ਕਿ ਉਹ ਪੰਜਾਬ ਦੇ ਨਾਲ ਇੰਨਾ ਵੀ ਮਤਰੇਈ ਮਾਂ ਵਾਲਾ ਸਲੂਕ ਨਾ ਕਰੇ ਤੇ ਉਹ ਜਿੰਨਾ ਵੀ RDF fund ਦਾ ਪੈਸਾ ਆ, ਉਹ ਜਲਦੀ ਤੋਂ ਜਲਦੀ ਰਿਲੀਜ਼ ਕਰਕੇ ਪੰਜਾਬ ਸਰਕਾਰ ਦੇ ਹਵਾਲੇ ਕਰੇ, ਤਾਂ ਕਿ ਪੰਜਾਬ ਸਰਕਾਰ ਉਸ ਪੈਸੇ ਦੇ ਨਾਲ ਕੋਈ ਪੰਜਾਬ ਦੇ ਵਿੱਚ ਵਿਕਾਸ ਦਾ ਧੰਦਾ ਜਿਹੜਾ ਉਹ ਆਰੰਭ ਕਰ ਸਕੇ। ਸੋ ਉਹ ਇਹੋ ਜਿਹੀਆਂ ਜਿਹੜੀਆਂ ਗੱਲਾਂ ਆ, ਉਹ ਪੰਜਾਬ ਸਰਕਾਰ ਦੇ ਵਿਕਾਸ ਦੇ ਰਸਤੇ ਵਿੱਚ ਇੱਕ ਰੋੜਾ ਆ। ਜੇਕਰ ਇਹ ਪੰਜਾਬ ਸਰਕਾਰ ਨੂੰ ਖੁੱਲ੍ਹੇ ਦਿਲ ਦੇ ਨਾਲ ਕੰਮ ਕਰਨ ਦਾ ਮੌਕੇ ਨਾ ਦਿੱਤੇ ਗਏ ਤੇ ਪੰਜਾਬ ਦਾ ਵਿਕਾਸ ਜਿਹੜਾ ਆ, ਉਹ ਉੱਥੇ ਦਾ ਉੱਥੇ ਹੀ ਰੁਕ ਕੇ ਰਹਿ ਜਾਵੇਗਾ। ਅਗਲੀ ਗੱਲ ਤੇ ਲਾਸਟ ਗੱਲ ਜਿਹੜੀ ਤੇ ਮੈਂ ਆਉਣਾ ਚਾਹੁੰਦਾ ਆ, ਉਹ ਹੈ ਪੰਜਾਬ ਦੇ ਵਿੱਚ 1158 ਪ੍ਰੋਫੈਸਰ, ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਐਸੇ ਹਨ ਜਿਨ੍ਹਾਂ ਦੀ ਜਿਹੜੀ ਨੌਕਰੀ ਸੀ, Supreme Court ਨੇ ਉਹ ਟਰਮੀਨੇਟ ਕਰ ਦਿੱਤੀ ਸੀ।
ਇਹ ਤਾਂ ਬੜੀ ਚੰਗੀ ਗੱਲ ਹੋਈ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਸਿੱਖਿਆ ਮੰਤਰੀ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਉਹਨਾਂ ਨੇ Supreme Court ਅੰਦਰ ਇੱਕ ਰਿਵਿਊ ਪਟੀਸ਼ਨ ਫਾਈਲ ਕਰ ਦਿੱਤੀ ਕਿ Supreme Court ਆਪਣੇ ਇਸ ਫੈਸਲੇ ਤੇ ਦੁਬਾਰਾ ਵਿਚਾਰ ਕਰੇ। ਉਮੀਦ ਹੈ ਕਿ ਕੋਰਟ ਵੱਲੋਂ ਮੁਲਾਜ਼ਮਾਂ ਦੇ ਹੱਕ ਵਿੱਚ ਵਧੀਆ ਹੀ ਫੈਸਲਾ ਹੋਵੇਗਾ। ਸੋ ਇਸੇ ਤਰ੍ਹਾਂ ਜਿਹੜੇ ਕੰਪਿਊਟਰ ਟੀਚਰ ਆ ਜਾਂ ਹੋਰ ਛੋਟੇ-ਛੋਟੇ ਵਿਭਾਗ ਦੇ ਮੁਲਾਜ਼ਮ ਹਨ, ਉਹ ਵੀ ਇਸ ਵੇਲੇ ਪ੍ਰੋਟੈਸਟ ਕਰ ਰਹੇ ਆ। ਉਹਨਾਂ ਦੇ ਕੋਲ ਆਮਦਨ ਦੇ ਵੀ ਸਾਧਨ ਬਹੁਤ ਘੱਟ ਹੈ, ਉਹਨਾਂ ਦੀਆਂ ਤਨਖਾਹਾਂ ਵੀ ਬਹੁਤ ਘੱਟ ਦੱਸੀਆਂ ਜਾ ਰਹੀਆਂ ਆ। ਸਰਕਾਰ ਨੂੰ ਚਾਹੀਦਾ ਆ ਵੀ ਉਹ ਇਹੋ ਜਿਹੇ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਉਹ ਜਲਦੀ ਤੋਂ ਜਲਦੀ ਪ੍ਰਵਾਨ ਕਰੇ, ਤਾਂ ਕਿ ਉਹ ਆਪੋ ਆਪਣੇ ਪਰਿਵਾਰਾਂ ਦੇ ਖਰਚ ਜਿਹੜੇ ਆ ਉਹ ਚੰਗੀ ਤਰ੍ਹਾਂ ਚਲਾ ਕੇ ਆਪਣੇ ਪਰਿਵਾਰਾਂ ਦੇ ਪੇਟ ਪਾਲ ਸਕਣ ਔਰ ਸਰਕਾਰ ਵੀ ਆਪਣੇ ਕੰਮਕਾਰ ਵਧੀਆ ਤਰੀਕੇ ਦੇ ਨਾਲ ਇਹਨਾਂ ਗੱਲਾਂ ਤੋਂ ਉਲਟ ਜਾ ਕੇ ਉਹ ਆਪਣੇ ਕੰਮਾਂ ਕਾਰਾਂ ਪ੍ਰਤੀ ਜ਼ਿਆਦਾ ਵਕਤ ਜਿਹੜਾ ਉਹ ਦੇ ਸਕਣ। Thank you very much.